ਅੱਜਕੱਲ ਇੱਕ ਵਿਆਹ ਕਾਫੀ ਜ਼ਿਆਦਾ ਚਰਚਾਵਾਂ ਦਾ ਵਿਸ਼ਾ ਬਣਿਆ ਹੋਇਆ ਹੈ। ਵਿਸ਼ਾ ਵੀ ਕਾਫੀ ਜ਼ਿਆਦਾ ਇੰਟਰਸਟਿੰਗ ਹੈ ਤੇ ਲੋਕੀ ਵੀ ਕਾਫੀ ਜ਼ਿਆਦਾ ਇਸ ਵਿਆਹ ਨੂੰ ਲੈ ਕੇ ਜੋ ਹੈ ਆਪਣਾ ਆਪਣੀ ਪ੍ਰਤੀਕਿਰਿਆ ਦੇ ਰਹੇ ਨੇ। ਆਮ ਤੌਰ ਤੇ ਤਾਂ ਭਾਰਤ ਤੇ ਚਾਈਨਾ ਦੇ ਰਿਸ਼ਤਿਆਂ ਦੇ ਵਿੱਚ ਖਟਾਸ ਹੀ ਦੇਖਣ ਨੂੰ ਮਿਲਦੀ ਹੈ, ਪਰ ਇਸ ਵਿਆਹ ਦੇ ਵਿੱਚ ਉਹ ਮਿਠਾਸ ਦੇਖਣ ਨੂੰ ਮਿਲ ਰਹੀ ਹੈ। ਦਰਅਸਲ ਚਾਈਨਾ ਦੀ ਕੁੜੀ ਨੂੰ ਬਿਹਾਰ ਦੇ ਇੱਕ ਮੁੰਡੇ ਨਾਲ ਪਿਆਰ ਹੋ ਜਾਂਦਾ ਹੈ। ਦੋਸਤੀ ਲੰਬੇ ਸਮੇਂ ਤੱਕ ਚੱਲਦੀ ਹੈ ਤੇ ਉਸ ਤੋਂ ਬਾਅਦ ਦੋਵਾਂ ਦੇ ਵੱਲੋਂ ਹੁਣ ਵਿਆਹ ਦੇ ਬੰਧਨ ਦੇ ਵਿੱਚ ਬੰਧਿਆ ਜਾਂਦਾ ਹੈ ਤੇ ਹੁਣ ਕੁੜੀ ਜਿਹੜੀ ਹੈ ਚਾਈਨਾ ਤੋਂ ਸਿੱਧਾ ਉਡਾਰੀ ਮਾਰ ਕੇ ਬਿਹਾਰ ਆ ਗਈ ਹੈ ਤੇ ਨਾਲ ਹੀ ਦੂਰ ਦੂਰ ਤੋਂ ਲੋਕ ਇਸ ਵਿਆਹ ਨੂੰ ਦੇਖਣ ਦੇ ਲਈ ਆਏ ਤੇ ਨਾਲ ਹੀ ਵਿਆਹ ਦੀਆਂ ਤਸਵੀਰਾਂ ਸੁਰਖੀਆਂ ਇਨ ਦਿਨੀ ਬਣੀ ਹੋਈ ਹੈ। ਤਸਵੀਰਾਂ ਸੋਸ਼ਲ ਮੀਡੀਆ ਉੱਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ ਤੇ ਲੋਕੀ ਆਪੋ ਆਪਣੀ ਪ੍ਰਤੀਕਿਰਿਆ ਵਿਆਹ ਨੂੰ ਦੇ ਰਹੇ ਨੇ ਤੇ ਨਾਲ ਦੇ ਨਾਲ ਲੋਕੀ ਇਹ ਵੀ ਬੋਲ ਰਹੇ ਨੇ ਕਿਸ ਤਰੀਕੇ ਦੇ ਨਾਲ ਬਿਹਾਰੀ ਬਾਬੂ ਅੱਜਕੱਲ ਸੁਰਖੀਆਂ ਦੇ ਵਿੱਚ ਨੇ ਤੇ ਉਹਨਾਂ ਦੇ ਵੱਲੋਂ ਇੱਕ ਚੀਨ ਦੀ ਕੁੜੀ ਦੇ ਨਾਲ ਵਿਆਹ ਕਰਵਾਉਣ ਦੇ ਚਰਚੇ ਲੋਕ ਆਪਸ ਦੇ ਵਿੱਚ ਡਿਸਕਸ ਵੀ ਕਰ ਰਹੇ ਨੇ ਤੇ ਸੋਸ਼ਲ ਮੀਡੀਆ ਦੇ ਉੱਪਰ ਲੋਕੀ ਆਪੋ ਆਪਣੀ ਪ੍ਰਤੀਕਿਰਿਆ ਦੇ ਰਹੇ ਨੇ। ਭਾਵੇਂ ਰਾਜਨੀਤਿਕ ਤੌਰ ਤੇ ਤਾਂ ਚਾਈਨਾ ਤੇ ਭਾਰਤ ਦੇ ਰਿਸ਼ਤਿਆਂ ਦੇ ਵਿੱਚ ਖਟਾਸ ਦੇਖਣ ਨੂੰ ਮਿਲਦੀ ਹੈ, ਪਰ ਇੱਥੇ ਮਸਲਾ ਪਿਆਰ ਦਾ ਸੀ ਤੇ ਦੋਵੇਂ ਜਣੇ ਖੂਬ ਜਿਹੜੇ ਇੱਕ ਦੂਜੇ ਨੂੰ ਪਿਆਰ ਕਰਦੇ ਨੇ ਸੀ ਤੇ ਦਸ ਸਾਲ ਦਾ ਦੋਸਤੀ ਸੀ ਦੋਵਾਂ ਦੇ ਵਿੱਚ ਤੇ ਹੁਣ ਵਿਆਹ ਦੇ ਬੰਧਨ ਦੇ ਵਿੱਚ ਬੰਧ ਗਏ ਨੇ। ਵਿਆਹ ਦੇ ਵਿੱਚ ਦੂਰ ਦੁਰਾਡੇ ਤੋਂ ਰਿਸ਼ਤੇਦਾਰ ਵੀ ਖਾਸ ਤੌਰ ਤੇ ਲਾੜਾ ਤੇ ਲਾੜੀ ਨੂੰ ਆਸ਼ੀਰਵਾਦ ਦੇਣ ਦੇ ਲਈ ਪਹੁੰਚੇ ਤੇ ਪਿੰਡ ਵਾਲੇ ਤਾਂ ਜਿਹੜੇ ਹੈ ਕੁੱਲ ਮਿਲਾ ਕੇ ਸਾਰੇ ਦੇ ਸਾਰੇ ਵਿਆਹ ਦੇਖਣ ਨੂੰ ਪਹੁੰਚੇ ਸਨ ਤੇ ਨਾਲ ਹੀ ਵਿਆਹ ਦੀਆਂ ਚਰਚਾਵਾਂ ਦੂਰ-ਦੂਰ ਦੇ ਇਲਾਕਿਆਂ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ। ਦਰਅਸਲ ਬਿਹਾਰ ਦੇ ਖਾਗੜੀਆ ਦੇ ਵਿੱਚ ਵਿਦੇਸ਼ੀ ਲਾੜੀ ਨੂੰ ਵਿਆਹ ਕੇ ਲਿਆਇਆ ਬਿਹਾਰੀ ਬਾਬੂ ਤੇ ਉਸ ਤੋਂ ਬਾਅਦ ਕਾਫੀ ਜ਼ਿਆਦਾ ਚਰਚਾਵਾਂ ਹੋਈਆਂ। ਇੱਥੇ ਰਹਿਣ ਵਾਲਾ ਇੱਕ ਨੌਜਵਾਨ ਚੀਨ ਦੇ ਵਿੱਚ ਰਹਿਣ ਵਾਲੀ ਇੱਕ ਲੜਕੀ ਦੇ ਨਾਲ ਕੰਮ ਕਰਦਾ ਸੀ, ਪੜ੍ਹਾਈ ਕਰਦਾ ਸੀ। ਦੋਵਾਂ ਨੇ ਦਸ ਸਾਲ ਤੱਕ ਦੀ ਦੋਸਤੀ ਸੀ। ਦੋਸਤੀ ਪਿਆਰ ਦੇ ਵਿੱਚ ਬਦਲਦੀ ਹੈ ਤੇ ਉਸ ਤੋਂ ਬਾਅਦ ਦੋਵਾਂ ਨੇ ਵਿਆਹ ਕਰਨ ਦਾ ਫੈਸਲਾ ਕੀਤਾ ਹੈ ਤੇ ਲੜਕੀ ਜਿਹੜੀ ਹੈ ਉਹ ਭਾਰਤ ਆਉਣਾ ਚਾਹੁੰਦੀ ਸੀ ਤੇ ਹੁਣ ਭਾਰਤ ਆ ਕੇ ਦੋਵਾਂ ਦੇ ਵੱਲੋਂ ਵਿਆਹ ਕਰਵਾਇਆ ਗਿਆ। ਤਾਂ ਉੱਥੇ ਹੀ ਮੰਗਲਵਾਰ ਨੂੰ ਖਗਾੜੀਆ ਦੇ ਰਾਜੀਵ ਅਤੇ ਚੀਨ ਦੀ ਲਿਊ ਦਾ ਵਿਆਹ ਬਹੁਤ ਹੀ ਧੂਮਧਾਮ ਦੇ ਨਾਲ ਹੋਇਆ। ਦੋਵੇਂ ਦਸ ਸਾਲਾਂ ਤੋਂ ਦੋਸਤ ਸਨ। ਹੌਲੀ-ਹੌਲੀ ਉਹਨਾਂ ਦੀ ਦੋਸਤੀ ਪਿਆਰ ਦੇ ਵਿੱਚ ਬਦਲ ਗਈ। ਫਿਰ ਜੋੜੀ ਨੇ ਸੋਚਿਆ ਕਿ ਕਿਉਂ ਨਾ ਵਿਆਹ ਕਰਵਾ ਲੈਂਦੇ ਆ। ਉੱਥੇ ਹੀ ਵਿਆਹ ਤੋਂ ਬਾਅਦ ਦੋਵਾਂ ਨੂੰ ਜਿਹੜਾ ਆਸ਼ੀਰਵਾਦ ਦੇਣ ਦੇ ਲਈ ਬਹੁਤ ਸਾਰੇ ਰਿਸ਼ਤੇਦਾਰ ਮੌਜੂਦ ਸਨ। ਪਿੰਡ ਤੇ ਤਾਂ ਦੂਰ-ਦੂਰ ਤੇ ਲੋਕ ਦੇਖਣ ਨੂੰ ਆਏ ਸਨ। ਧੂਮਧਾਮ ਦੇ ਨਾਲ ਵਿਆਹ ਕਰਵਾਇਆ ਗਿਆ ਤੇ ਪੂਰੇ ਰੀਤੀ ਰਿਵਾਜ ਜਿਹੜੇ ਨੇ ਹਿੰਦੂ ਰੀਤੀ ਰਿਵਾਜ ਦੇ ਨਾਲ ਵਿਆਹ ਹੁੰਦਾ ਹੈ। ਸੱਤ ਫੇਰੇ ਦੋਵਾਂ ਦੇ ਵੱਲੋਂ ਲਏ ਜਾਂਦੇ ਨੇ। ਉੱਥੇ ਰਣਜੀਤ ਅਤੇ ਉਰਮਿਲਾ ਦੇਵੀ ਦਾ ਲੜਕਾ ਰਾਜੀਵ ਕੁਮਾਰ ਪੜ੍ਹਾਈ ਦੇ ਲਈ ਚੀਨ ਗਿਆ ਹੋਇਆ ਸੀ। ਚੀਨ ਦੇ ਵਿੱਚ ਉਸ ਦੀ ਮੁਲਾਕਾਤ ਜਿਹੜੀ ਹੈ ਲਿਊ ਦੇ ਨਾਲ ਹੁੰਦੀ ਹੈ। ਫਿਰ ਦੋਵੇਂ ਨੂੰ ਇੱਕ ਦੂਜੇ ਨਾਲ ਪਿਆਰ ਹੁੰਦਾ ਹੈ ਤੇ ਬਾਅਦ ਵਿੱਚ ਦੋਵਾਂ ਨੇ ਵਿਆਹ ਕਰਵਾ ਲਿਆ ਤੇ ਹੁਣ ਦੋਵੇਂ ਖੁਸ਼ੀ-ਖੁਸ਼ੀ ਇੱਕ ਦੂਜੇ ਦੇ ਨਾਲ ਰਹਿ ਰਹੇ ਨੇ। ਤੇ ਫੋਟੋ ਜਦੋਂ ਉਹਨਾਂ ਨੇ ਸੋਸ਼ਲ ਮੀਡੀਆ ਤੇ ਸਾਂਝਾ ਕੀਤੀਆਂ ਤੇ ਉਸ ਤੋਂ ਬਾਅਦ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਗਈ ਤੇ ਵਾਇਰਲ ਹੋਣ ਤੋਂ ਬਾਅਦ ਲੋਕੀ ਆਪੋ ਆਪਣੀ ਪ੍ਰਤੀਕਿਰਿਆ ਦੇ ਰਹੇ ਨੇ ਤੇ ਨਾਲ ਹੀ ਕਮੈਂਟਾਂ ਦੇ ਵਿੱਚ ਦੋਵਾਂ ਨੂੰ ਜਿਹੜੀ ਬੈਸਟ ਵਿਸ਼ਿਜ਼ ਤਾਂ ਦੇ ਹੀ ਰਹੇ ਨੇ, ਤੇ ਉੱਥੇ ਹੀ ਕੁਝ ਲੋਕੀ ਜਿਹੜੇ ਹੈ ਇਹ ਕਹਿ ਰਹੇ ਨੇ, ਬੇਸ਼ੱਕ ਰਾਜਨੀਤਿਕ ਪੱਖ ਤੇ ਭਾਰਤ ਤੇ ਜਿਹੜੇ ਚੀਨ ਦੇ ਰਿਸ਼ਤੇ ਜਿਹੜੇ ਹੈ ਕਾਫੀ ਜ਼ਿਆਦਾ ਚੰਗੇ ਨਹੀਂ ਹੈ, ਪਰ ਇੱਥੇ ਇਹ ਦੋਵਾਂ ਦਾ ਰਿਸ਼ਤਾ ਕਾਫੀ ਜ਼ਿਆਦਾ ਚੰਗਾ ਦਿਖਾਈ ਦੇ ਰਿਹਾ ਹੈ ਤੇ ਲੋਕ ਕਹਿ ਰਹੇ ਨੇ, ਉਮੀਦ ਕਰਦੇ ਕਿ ਇਹਨਾਂ ਦੀ ਜੋੜੀ ਜਿਹੜੀ ਹੈ ਲੰਬੇ ਸਮੇਂ ਤੱਕ ਬਣੀ ਰਹੇ ਤੇ ਕਿਸੇ ਵੀ ਪ੍ਰਕਾਰ ਦੀ ਦੋਵਾਂ ਨੂੰ ਦਿੱਕਤ ਪਰੇਸ਼ਾਨੀ ਤਾਂ ਨਾ ਆਵੇ। ਤਾਂ ਵਿਆਹ ਬਿਹਾਰ ਦਾ ਇਨ ਦਿਨੇ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਹੈ, ਸੋਸ਼ਲ ਮੀਡੀਆ ਉੱਤੇ ਤਸਵੀਰਾਂ ਖੂਬ ਵਾਇਰਲ ਹੋ ਰਹੀਆਂ ਨੇ। ਹੋਰ ਵੱਡੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਜੁੜੇ ਰਹੋ A B C Punjab ਦੇ ਨਾਲ।